ਡਿਸਪੈਚਰ ਦਾ ਆ ਗਿਆ ਮੈਸੇਜ ਤੇ ਮੈਂ ਸੌ ਕਿਲੋਮੀਟਰ ਦੂਰ ਤੇ ਟਰਾਲਾ ਚੱਕਣਾ, ਤੇ ਫਿਰ ਉਹ ਟਰਾਲਾ ਚੱਕ ਕੇ ਪੋਲੈਂਡ ਜਾਣਾ, ਉੱਥੇ ਲੋਡ ਲੈ ਕੇ ਆਉਣਾ। ਤੇ ਮੈਂ ਹੁਣ ਟਾਈਮ ਮਿਲ ਗਿਆ ਤਾਂ ਮੈਨੂੰ, ਤੇ ਮੈਂ ਚੌਲ ਬਣਾਏ, ਬਾਅਦ ਚੋਂ ਖਾਂਦੇ ਆ, ਰੁਕ ਕੇ ਘੰਟਾ ਕੁ। ਚੱਲਦੇ ਹਾਂ ਹੁਣ ਆਪਾਂ ਟਰਾਲਾ ਚੱਕਦੇ ਹਾਂ। ਕਿੰਨਾ ਸੋਹਣਾ ਵਿਊ ਹੈ। ਬਾ ਮੈਂ ਕੰਪਨੀ 'ਚ ਪਹੁੰਚਣੇ ਵਾਲਾ ਏ, ਇੱਕ ਕਿਲੋਮੀਟਰ ਰਹਿ ਗਿਆ। ਇਹ ਪੁਲ ਕ੍ਰੋਸ ਕਰਨਾ, ਉਹ ਪਰਲੀ ਸਾਈਡ ਨੂੰ ਕੰਪਨੀ। ਅੱਜ ਧੁੰਦ ਜੀ ਪਈ ਵੀ, ਮੌਸਮ ਸਾਫ਼ ਨਹੀਂ ਹੈਗਾ।
Straight onto West Dyke.
ਦਰਿਆ ਦੇਖੋ, ਸ਼ਹਿਰ ਦੇ ਵਿੱਚ ਹੈ, ਕਿੰਨਾ ਸਾਫ਼ ਸੁਥਰਾ, ਸਫਾਈ।
Continue on West Dyke for one kilometer.
ਸਾਡੇ ਵਾਲਿਆਂ ਨਾਲ ਤਾਂ ਨਾਰੀਅਲ ਸਿੱਟ ਸਿੱਟ ਕੇ ਭਰ ਦੇਣਾ। ਲੋਡਿੰਗ ਆਪਣੀ ਹੋ ਗਈ, ਮੈਂ ਹੁਣ ਬੈਲਟਾਂ ਟਾਈਟ ਕਰਨੀਆਂ, ਪਸੀਨੋ ਪਸੀਨੀ ਹੋ ਗਏ। ਤੇ ਦਿਖਾਉਂਦੇ ਤੁਹਾਨੂੰ ਅਗਲਾ ਮਾਹੌਲ। ਡਾਕੂਮੈਂਟ ਡਾਕੂਮੈਂਟ ਆਪਾਂ ਲੈ ਲਏ, ਹੁਣ ਚੱਲਦੇ ਆਂ। ਤੇਰਾਂ ਸੌ ਕਿਲੋਮੀਟਰ ਹੈ ਪੂਰਾ ਤੇ ਦੋ ਦਿਨ ਲੱਗ ਜਾਣੇ ਪਹੁੰਚਣ ਨੂੰ। ਹੁਣ ਜਿੰਨੀ ਕੁ ਚੱਲਦੀ ਚਲਾਉਂਦੇ ਆ, ਖੜ੍ਹਦੇ ਆ ਕਿਤੇ ਪਾਰਕਿੰਗ 'ਚ। ਆਪਾਂ ਹੋ ਗਏ ਨੀਦਰਲੈਂਡ 'ਚ ਐਂਟਰ, ਕੰਟਰੀ ਬਿਗਿਨ ਕਰਕੇ ਫੇਰ ਤੁਰਦੇ ਹਾਂ ਅੱਗੇ ਨੂੰ। ਅੱਜ ਹਜੇ ਤੱਕ ਮੈਨੂੰ ਪਾਰਕਿੰਗ ਨਹੀਂ ਮਿਲੀ। ਨੌ ਸਾਢੇ ਨੌ ਘੰਟੇ ਚਲਾਤੀ ਗੱਡੀ, ਅੱਧਾ ਘੰਟਾ ਬਚਿਆ। ਦੇਖਦੇ ਆ ਮਿਲਦੀ ਪਾਰਕਿੰਗ ਕਿ ਨਹੀਂ, ਨਹੀਂ ਤਾਂ ਪਰਚੀ ਕੱਢਣੀ ਪੈਣੀ ਟੈਕੋ ਚੋਂ। ਅੱਜ ਕਸੂਤਾ ਫਸ ਗਏ। ਜਰਮਨ ਚ ਪਾਰਕਿੰਗ ਮਿਲਣੀ ਤਾਂ ਬਹੁਤ ਔਖੀ ਆ, ਬਹੁਤ।
ਸਤਿ ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਰੈਡੀ ਤੇ ਟਾਈਮ ਤਾਂ ਸਵੇਰ ਦੇ ਸਾਢੇ ਪੰਜ ਹੋਏ ਤੇ ਮੈਂ ਹੁਣ ਇਸ ਟਾਈਮ ਹੈਗਾ ਜਰਮਨ। ਹਜੇ ਗਿਆਰਾਂ ਸੌ ਕਿਲੋਮੀਟਰ ਪਿਆ, ਪੋਲੈਂਡ ਨੂੰ ਜਾ ਰਿਹਾ, ਵਰਸਾਵਾ ਅਨਲੋਡ ਕਰਨਾ ਟਰੱਕ ਤੇ ਅੱਜ ਛੇ ਸੱਤ ਸੌ ਕਿਲੋਮੀਟਰ ਕੱਢੂੰਗਾ, ਬਾਕੀ ਕੱਲ੍ਹ ਨੂੰ ਕੱਢੂੰਗਾ। ਤੇ ਹੁਣ ਆਪਾਂ ਚੱਲਦੇ ਆਂ। ਹਜੇ ਮੈਨੂੰ ਦਸ ਘੰਟੇ ਵੀਹ ਮਿੰਟ ਹੋਏ, ਚਾਲੀ ਮਿੰਟ ਹੋਰ ਖੜ੍ਹਦੇ, ਗਿਆਰਾਂ ਘੰਟੇ ਕਰਦੇ ਪੂਰੇ ਰੈਸਟ, ਫੇਰ ਤੁਰਦੇ ਹਾਂ ਉਹਦੇ ਬਾਅਦ। ਮੈਂ ਪੋਲੈਂਡ 'ਚ ਐਂਟਰ ਹੋਣੇ ਵਾਲਾ ਏ ਤੇ ਅੱਜ ਬਲੋਗ ਬਣਾਉਣ ਦਿਲ ਨਹੀਂ ਕੀਤਾ। ਅੱਜ ਰਾਜਵੀਰ ਜਵੰਦਾ ਦੀ ਖਬਰ ਆਈ, ਬਹੁਤ ਵਧੀਆ ਕਲਾਕਾਰ ਤਾ, ਕਿਆ ਕਰਨਾ, ਨਜਾਇਜ਼ ਹੀ ਵਿਚਾਰਾ ਮਾਰਿਆ ਗਿਆ ਮਾਰਿਆ ਗਿਆ। ਮੈਨੂੰ ਸਾਢੇ ਚਾਰ ਘੰਟੇ ਹੋ ਗਏ ਡਰਾਈਵ ਕਰਦੇ ਨੂੰ, ਪੰਤਾਲੀ ਮਿੰਟ ਦੀ ਬ੍ਰੇਕ ਵੀ ਲੈ ਲਈ ਤੇ ਸੱਤ ਸੌ ਕਿਲੋਮੀਟਰ ਪਿਆ ਤੇ ਚਾਰ ਘੰਟੇ ਹੋਰ ਚਲਾਉਣੀ ਗੱਡੀ, ਫਿਰ ਪਾਰਕਿੰਗ ਲਾ ਦੇਣੀ ਤੇ ਬਾਕੀ ਕੱਲ੍ਹ ਉਹ ਸਫ਼ਰ ਕੱਢਾਂਗੇ। ਆਪਾਂ ਹੋ ਗਏ ਪੋਲੈਂਡ 'ਚ ਐਂਟਰ ਤੇ ਮੈਨੂੰ ਸੱਤ ਘੰਟੇ ਹੋ ਗਏ ਡਰਾਈਵ ਕਰਦੇ ਨੂੰ, ਘੰਟਾ ਡੇਢ ਘੰਟਾ ਹੋਰ ਚਲਾਉਣੀ ਹੈ ਇਹ ਗੱਡੀ। ਅੱਜ ਅੱਠ ਮਹੀਨੇ ਬਾਅਦ ਆਪਣੇ ਘਰ 'ਚ ਐਂਟਰ ਹੋਏ, ਪੋਲੈਂਡ ਆਪਣਾ ਘਰ ਹੈ। ਹੁਣ ਕੰਟਰੀ ਬਿਗਿਨ ਕਰਦੇ ਆਂ, ਪਾਰਕਿੰਗ 'ਚ ਰੁਕ। ਕੰਟਰੀ ਚੇਂਜ, ਲੈਂਗੁਏਜ ਚੇਂਜ, ਸਭ ਕੁਝ ਚੇਂਜ, ਪੈਸੇ ਚੇਂਜ। ਪੋਲੈਂਡ 'ਚ ਬਿਲਕੁਲ ਮੌਸਮ ਖਰਾਬ ਤੇ ਸਤਾਈ ਕਿਲੋਮੀਟਰ ਰਹਿ ਗਈ ਪਾਰਕਿੰਗ, ਉੱਥੇ ਅੱਜ ਰੁਕ ਜਾਣਾ, ਬਾਕੀ ਕੱਲ੍ਹ ਨੂੰ ਕੱਟਾਂਗੇ ਸਫ਼ਰ। ਪੰਪ ਪਰ ਰੁਕਦੇ ਹਾਂ, ਉੱਥੇ ਨਹਾਉਂਦੇ ਧੋਂਦੇ ਹਾਂ। ਟਰੱਕ ਆਪਾਂ ਲਾਤਾ ਪਾਰਕਿੰਗ, ਅੱਠ ਘੰਟੇ ਸਵਾ ਅੱਠ ਘੰਟੇ ਚਲਾਈ ਗੱਡੀ ਤੇ ਚਾਰ ਸੌ ਕੁਛ ਕਿਲੋਮੀਟਰ ਰਹਿ ਗਿਆ, ਉਹ ਕੱਲ੍ਹ ਨੂੰ ਕੱਢਾਂਗੇ। ਤੇ ਹੁਣ ਨਹਾਣੇ ਦਾ ਦੇਖਦੇ ਹਾਂ, ਇੱਥੇ ਜੁਗਾੜ ਹੈਗਾ ਨਹੀਂ ਪੰਪ ਪਰ।
ਕੱਲ੍ਹ ਨੂੰ ਆਪਣੇ ਸ਼ਹਿਰ ਵਿੱਚ ਲੰਘ ਕੇ ਜਾਣਾ। ਉਹ ਸ਼ਹਿਰ 'ਚ ਮੈਂ ਡੇਢ ਸਾਲ ਰਿਹਾ, ਉਹ ਪੋ- ਪੋਜਨਾਨ ਸ਼ਹਿਰ ਹੈ ਪੋਲੈਂਡ ਦਾ। ਤੇ ਉੱਥੇ ਭਾਜੀ ਹੁਣੀ ਵੀ ਹੈਗੇ, ਦੇਖਦੇ ਹਾਂ, ਮਿਲਦੇ ਆ। ਬਾਕੀ ਦਿਖਾਵਾਂ ਤੁਹਾਨੂੰ ਕੱਲ੍ਹ ਨੂੰ ਅਗਲਾ ਮਾਹੌਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬੱਦਲ ਹੋਇਆ ਪੂਰਾ, ਬਾਰਿਸ਼ ਲੱਗੀ ਹੋਈ। ਸਤਿ ਸ਼੍ਰੀ ਅਕਾਲ ਜੀ। ਆਪਾਂ ਸ਼ਿਫਟ ਕਰਤੀ ਸਟਾਰਟ। ਤਿੰਨ ਵਜੇ ਮੈਂ ਉੱਠ ਗਿਆ ਤਾਂ ਪੂਰੇ ਚਾਰ ਵਜੇ ਸ਼ਿਫਟ ਸਟਾਰਟ ਕਰਤੀ। ਇਹ ਚਾਰ ਸੌ ਬਾਰਾਂ ਕਿਲੋਮੀਟਰ ਹੈ। ਮੈਂ ਗਿਆਰਾਂ ਵਜੇ ਪਹੁੰਚ ਜਾਣਾ ਅਨਲੋਡਿੰਗ ਵਾਲੀ ਜਗ੍ਹਾ। ਇੱਕ ਪੰਤਾਲੀ ਮਿੰਟ ਦੀ ਬ੍ਰੇਕ ਲੈਣੀ ਪੈਣੀ। ਕੱਲ੍ਹ ਮੈਂ ਪੰਪ ਪਰ ਰੋਕਿਆ, ਨਹਾਤਾ ਧੋਤਾ, ਕੱਪੜੇ ਕੁੱਪੜੇ ਧੋਤੇ, ਬਾਰਾਂ ਘੰਟੇ ਰੈਸਟ ਕਰਕੇ ਤੁਰਿਆ। ਬਾਕੀ ਦਿਨ ਚੜ੍ਹਦੇ ਤੁਹਾਨੂੰ ਦਿਖਾਵਾਂਗੇ ਪੋਲੈਂਡ ਦਾ ਮਾਹੌਲ, ਵਿਊ। ਜਿਹੜੇ ਸ਼ਹਿਰ ਮੈਂ ਡੇਢ ਸਾਲ ਕੱਟਿਆ ਦਾ ਪਹਿਲਾਂ ਜਦ ਮੈਂ ਪੋਲੈਂਡ ਆਇਆ, ਉਹ ਨੇਰੇ ਨੇਰੇ ਲੰਘ ਜਾਣਾ ਮੈਂ। ਉਹ ਪੋਜਨਾਨ ਸ਼ਹਿਰ ਹੈ, ਬਸ ਆਣੇ ਵਾਲਾ ਹੈ, ਸੱਠ ਕਿਲੋਮੀਟਰ ਰਹਿ ਗਿਆ। ਇਹ ਬੋਰਡ ਲੱਗਿਆ ਵਾ, ਵਰਸਾਵਾ ਤਿੰਨ ਸੌ ਬਹੱਤਰ, ਪੋਜਨਾਨ ਇਕਹੱਤਰ। ਆਪਾਂ ਆਪਣਾ ਸ਼ਹਿਰ ਕ੍ਰੋਸ ਕਰਤਾ ਜਿੱਥੇ ਜ਼ਿੰਦਗੀ ਦੇ ਡੇਢ ਸਾਲ ਗੁਜ਼ਾਰੇ, ਤੇ ਹੁਣ ਆਪਾਂ ਵਰਸਾਵੇ ਵਾਲਾ ਰੋਡ ਚੜ੍ਹ ਗਏ। ਤਿੰਨ ਸੌ ਵੀਹ ਕਿਲੋਮੀਟਰ ਰਹਿ ਗਿਆ। ਮੈਂ ਪੰਤਾਲੀ ਮਿੰਟ ਦੀ ਬ੍ਰੇਕ ਲੈਣੇ ਨੂੰ ਰੁਕਿਆ ਵਾ ਤੇ ਪਾਲਕ ਲੱਗਿਆ ਬਣਾਉਣ। ਪਾਲਕ ਬਣਾ ਗਿਆ, ਰੋਟੀ ਰੋਟੀ ਖਾ ਕੇ ਤੁਰਦਾ। ਦੋ ਸੌ ਸਤਾਈ ਕਿਲੋਮੀਟਰ ਰਹਿ ਗਿਆ, ਤਿੰਨ ਘੰਟੇ ਰਸਤਾ ਰਹਿ ਗਿਆ। ਖਾਲੀ ਕਰਕੇ ਫਿਰ ਦੇਖਦੇ ਹਾਂ ਅਗਲਾ ਪ੍ਰੋਸੈਸ, ਨਾਲੇ ਤੁਹਾਨੂੰ ਦਿਖਾਉਂਦੇ ਆ। ਪੋ ਪੋਲੈਂਡ 'ਚ ਸਾਫ ਸਫਾਈ ਹੈਗੀ ਆ ਬਾਹਲੀ। ਬ੍ਰੇਕ ਕੰਪਲੀਟ ਕਰਕੇ ਤੁਰ ਪਿਆ ਮੈਂ ਤੇ ਬ੍ਰਿਜ ਦੇਖੋ ਕਿੰਨਾ ਸੋਹਣਾ। ਬੈਲਟਾਂ ਓਪਨ ਕਰਤੀਆਂ ਤੇ ਅਨਲੋਡਿੰਗ ਹੋ ਜਾਣੀ ਹੁਣ। ਫੇਰ ਦੇਖਦੇ ਹਾਂ ਕਿੱਧਰ ਜਾਣਾ ਅੱਗੇ। ਇਹ ਕੰਪਨੀ ਆ। ਅਨਲੋਡਿੰਗ ਹੋ ਗਈ ਸਟਾਰਟ।
ਇਹ ਹੈ ਜੀ ਪੋਲੈਂਡ। ਤੇ ਮੈਂ ਗੱਡੀ ਖਾਲੀ ਕਰਕੇ ਦੂਜੀ ਜਗ੍ਹਾ ਲੋਡ ਚੱਕਣ ਚੱਲਿਆ। ਫਿਰ ਮੈਂ ਜਿੱਥੇ ਮੇਰੀ ਕੰਪਨੀ ਹੈ ਨਾ, ਉਹ ਸ਼ਹਿਰ 'ਚ ਖਾਲੀ ਕਰਨੀ ਕੱਲ੍ਹ ਨੂੰ। ਹੁਣ ਸੱਤਰ ਕਿਲੋਮੀਟਰ ਰਹਿ ਗਿਆ ਜਿੱਥੇ ਮੈਂ ਲੋਡ ਚੱਕਣਾ। ਇਹ ਆਪਣੇ ਦਰਿਆਵਾਂ ਵਰਗਾ ਸੁਆਂ। ਪੋਲੈਂਡ ਦੇ ਇੱਦਾਂ ਦੇ ਘਰ ਆ। ਇਹ ਤਾਂ ਚਰਚ ਲੱਗਦੀ। ਇਹ ਸਾਰਾ ਬਰਸੀਨ ਗਾ ਇਹ। ਆਪਣਾ ਤਾਂ ਵਰਕਆਊਟ ਇੱਦਾਂ ਹੋ ਜਾਂਦਾ, ਸਾਰੀਆਂ ਬੈਲਟਾਂ ਮਾਰੀਆਂ, ਦੂਜੀ ਜਗ੍ਹਾ ਤੇ ਲੋਡ ਹੋ ਗਿਆ। ਕੱਲ੍ਹ ਨੂੰ ਦੋ ਜਗ੍ਹਾ ਅਨਲੋਡਿੰਗ ਕਰਨੀ। ਹੁਣ ਸਾਈਡ ਗਟਰ ਲਾਉਂਦੇ ਆ ਤੇ ਚੱਲਦੇ ਆ। ਆਪਾਂ ਟਰੱਕ ਲਾਤਾ ਪਾਰਕਿੰਗ, ਪਿੰਡਾਂ ਵਾਲੀ ਪਾਰਕਿੰਗ ਹੈ ਇਹ, ਪੰਪ ਵਾਲੀ। ਤੇ ਖਾ ਪੀ ਲਿਆ, ਬਾਕੀ ਕੱਲ੍ਹ ਨੂੰ ਦੋ ਜਗ੍ਹਾ ਅਨਲੋਡ ਕਰਕੇ ਫਿਰ ਕੰਪਨੀ ਚੱਲ ਜਾਣਾ, ਫਿਰ ਦੇਖਾਂਗੇ ਅਗਲਾ ਮਾਹੌਲ ਕਿਆ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਆਪਾਂ ਲੱਗੇ ਸ਼ਿਫਟ ਸਟਾਰਟ ਕਰਨ ਤੇ ਬਾਹਰ ਲੱਗੀ ਬਾਰਿਸ਼। ਅੱਜ ਵਰਕਆਊਟ ਤਾਂ ਨਹੀਂ ਕੀਤਾ, ਰੈਡੀ ਹੋ ਗਏ। ਸਾਢੇ ਤਿੰਨ ਸੌ ਕਿਲੋਮੀਟਰ ਹੈ ਪਹਿਲਾਂ ਅਨਲੋਡ, ਫਿਰ ਦੂਜਾ ਕਰਨਾ, ਫਿਰ ਆਪਣੀ ਕੰਪਨੀ ਚੱਲ ਜਾਣਾ। ਤੇ ਹਜੇ ਤਾਂ ਰਾਤ ਆ ਪੂਰੀ, ਤੇ ਦਿਖਾਵਾਂਗੇ ਤੁਹਾਨੂੰ ਦਿਨ ਚੜ੍ਹਦਾ ਇਹ ਮਾਹੌਲ ਪੋਲੈਂਡ ਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਮੈਂ ਸਾਢੇ ਤਿੰਨ ਘੰਟੇ ਡਰਾਈਵ ਕਰਕੇ ਬ੍ਰੇਕ ਲਿਆ ਤਾਂ ਪੰਤਾਲੀ ਮਿੰਟ ਦੀ, ਸਤਾਈ ਮਿੰਟ ਹੋ ਗਏ ਮੈਨੂੰ ਖੜ੍ਹੇ ਨੂੰ। ਰੋਟੀ ਪਾਣੀ ਛਕਿਆ, ਪਾਰਕਿੰਗ 'ਚ ਖੜ੍ਹਿਆ। ਬਾਰਿਸ਼ ਲੱਗੀ ਵੀ, ਅੱਜ ਸਵੇਰ ਦੀ ਬਾਰਿਸ਼ ਲੱਗੀ ਵੀ। ਇੱਕ ਸੌ ਇਕਾਨਵੇਂ ਕਿਲੋਮੀਟਰ, ਢਾਈ ਘੰਟੇ ਲੱਗਣੇ ਤੇ ਪਹਿਲਾਂ ਅਨਲੋਡ ਕਰਕੇ ਫਿਰ ਦੂਜੀ ਜਗ੍ਹਾ ਜਾਵਾਂਗੇ। ਅੱਜ ਅਨਲੋਡ ਕਰਕੇ ਆਪਣੀ ਕੰਪਨੀ ਪਹੁੰਚ ਜਾਣਾ। ਬ੍ਰੇਕ ਕੰਪਲੀਟ ਕਰਕੇ ਤੁਰ ਪਿਆ ਤਾਂ ਮੈਂ, ਇੱਕ ਸੌ ਤੀਹ ਕਿਲੋਮੀਟਰ ਰਹਿ ਗਿਆ। ਮੌਸਮ ਬੱਦਲ ਹੋਇਆ ਵਾ। ਇੱਧਰ ਹੈਗੀ ਸਾਹਮਣੇ ਕੇ ਐਫ ਸੀ ਪੰਪ ਪਰ। ਇਹ ਆਪਣੇ ਟਿਕਾਣੇ ਟਰੱਕਾਂ ਵਾਲਿਆਂ ਦੇ। ਇੱਧਰ ਹੈਗਾ ਪਿੰਡ। ਹਰੇਕ ਕੰਟਰੀ ਦੀ ਘਰ ਦੀ ਬਣਤਰ ਵੱਖਰੀ ਵੱਖਰੀ ਹੈ, ਕਲਰ ਵੱਖਰੇ ਵੱਖਰੇ। ਆਪਾਂ ਇੱਕ ਜਗ੍ਹਾ ਅਨਲੋਡ ਕਰਤਾ ਤੇ ਹੁਣ ਜਿੱਥੇ ਮੇਰੀ ਕੰਪਨੀ ਹੈ, ਜਿਹੜਾ ਮੇਰਾ ਸ਼ਹਿਰ ਹੈ, ਉੱਥੇ ਨੂੰ ਚੱਲਿਆ। ਹੁਣ ਅਨਲੋਡ ਕਰਨਾ, ਉੱਥੇ ਫਿਰ ਖੜ੍ਹ ਜਾਣਾ, ਫਿਰ ਦੇਖਾਂਗੇ ਅਗਲਾ ਪ੍ਰੋਸੈਸ ਕਿਆ ਹੈ। ਚੱਲਦੇ ਹੁਣ ਆਪਣੇ ਸ਼ਹਿਰ ਵੱਲ ਨੂੰ। ਇੱਥੇ ਦੇ ਸੌ ਕਿਲੋਮੀਟਰ ਹੈ। ਚਰਚ ਦੇਖੋ ਕਿੰਨੀ ਸੋਹਣੀ ਬਣਾਈ ਵੀ, ਸੌ ਦੋ ਸੌ ਸਾਲ ਪੁਰਾਣੀ ਚਰਚ ਹੋਣੀ ਹੈ, ਇੱਦਾਂ ਲੱਗਦੀ ਵੀ ਹੁਣ ਦੀ ਹੈ। ਇੰਨੀ ਇੰਨੀ ਪੁਰਾਣੀਆਂ ਚਰਚਾਂ ਆਈਆਂ ਇੱਥੇ। ਇਹ ਹੈ ਜੀ ਮੇਰਾ ਸ਼ਹਿਰ, ਜਿੱਥੇ ਮੈਂ ਰਹਿੰਦਾ, ਜਿੱਥੇ ਮੇਰੀ ਕੰਪਨੀ ਆ। ਇਹ ਬੋਰਡ ਲੱਗਿਆ ਵਾ ਨੈਵੀ ਸੱਚ। ਟਰੱਕ ਆਪਾਂ ਲਾਤਾ ਪਾਰਕਿੰਗ, ਇਹ ਸਾਡੀ ਕੰਪਨੀ ਦੀ ਹੋਈ ਹੈ ਪਾਰਕਿੰਗ। ਤੇ ਟਰੱਕ ਮੇਰਾ ਗੰਦਾ ਹੋ ਗਿਆ, ਕਰਾਂਗੇ ਕੱਲ੍ਹ ਨੂੰ ਸਾਫ਼। ਹੁਣ ਮੈਂ ਆਫਿਸ 'ਚ ਚੱਲਿਆ ਪੇਪਰ ਦੇਣ, ਡਾਕੂਮੈਂਟ ਫੜਾ ਕੇ ਆਉਣੇ। ਇਹ ਬ੍ਰਿਜ ਕ੍ਰੋਸ ਕਰਕੇ ਫਿਰ ਸਾਡਾ ਆਫਿਸ ਆਉਂਦਾ।
ਇੱਥੇ ਵੀ ਦਰਿਆ ਹੈਗੇ ਆ, ਇੱਥੇ ਦੇਖੋ ਐਨ ਬਿਲਕੁਲ ਸਾਫ਼ ਹੈ। ਸਾਡਾ ਉਥਾ ਸੁਆਹ ਧੂੜ ਸਿੱਟ ਸਿੱਟ ਗਿਆ ਭਰਿਆ ਪਿਆ।